ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੁਆਰਾ ਲੋਕਾਂ ਨੂੰ ਉਹਨਾਂ ਦੇ ਡੋਰ ਸਟੈਪ ਤੇ ਤਰਤਾਲੀ ਤਰ੍ਹਾਂ ਦੀਆਂ ਸਰਕਾਰੀ ਸੇਵਾਵਾਂ ਦਾ ਕੈਂਪ ਤਰਨਤਾਰਨ ਰੋਡ ਵਿਖੇ ਲਗਾਇਆ ਗਿਆ, ਜਿੱਥੇ ਸਾਰੇ ਹੀ ਸਰਕਾਰੀ ਵਿਭਾਗਾਂ ਦੇ ਅਧਿਕਾਰੀ, ਜਿਸ ਵਿੱਚ ਜਲ ਸਪਲਾਈ, ਬਿਜਲੀ ਬੋਰਡ, ਖੁਰਾਕ ਸਪਲਾਈ, ਡੈਥ ਐਂਡ ਬਰਥ, ਸਾਂਝ ਕੇਂਦਰ ਆਦਿ ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀ ਕੈਂਪ ਵਿੱਚ ਮੌਜੂਦ ਹੋਏ ਅਤੇ ਲੋਕਾਂ ਨੂੰ ਉਹਨਾਂ ਦੇ ਡੋਰ ਸਟੈਪ ਤੇ ਸਰਕਾਰੀ ਤਰਤਾਲੀ ਤਰ੍ਹਾਂ ਦੀਆਂ ਸਹੂਲਤਾਵਾਂ ਮੁਹੱਈਆ ਕਰਵਾਈਆਂ ਗਈਆਂ। ਇਸ ਮੌਕੇ ਲੋਕਾਂ ਨੇ ਮਾਨ ਸਰਕਾਰ ਦਾ ਧੰਨਵਾਦ ਕੀਤਾ।
ਹੀਲਾ ਹੈਗਾ ਕਿ ਮਾਨ ਸਰਕਾਰ ਹਮੇਸ਼ਾ ਕਹਿੰਦੇ ਨੇ ਕਿ ਸਰਕਾਰ ਤੁਹਾਡੇ ਦੁਆਰ, ਤਾਂ ਕਿ ਲੋਕਾਂ ਨੂੰ ਕਿਤੇ ਹੋਰ ਜਾ ਕੇ ਖੱਜਲ ਖਰਾਬੀ ਨਾ ਕਰਨੀ ਪਏ। ਤਰਤਾਲੀ ਸਰਵਿਸਿਜ਼ ਨੇ ਜੋ ਇੱਕ ਹਜ਼ਾਰ ਛਿਹੱਤਰ ਨੰਬਰ ਤੇ ਲਾਂਚ ਕੀਤੀਆਂ ਸੀ ਮਾਨ ਸਾਹਿਬ ਨੇ, ਉਹ ਪੂਰੇ ਪੰਜਾਬ ਵਿੱਚ ਪੂਰੇ ਹਰ ਕਨਸਟੀਚੁਐਂਸੀ 'ਚ ਕੈਂਪ ਲੱਗ ਰਿਹਾ ਹੈ, ਤਾਂ ਕਿ ਉੱਥੇ ਆ ਕੇ ਲੋਕ ਆਪਣੇ ਡਾਕੂਮੈਂਟਸ ਪੂਰੇ ਕਰਕੇ ਉੱਥੇ ਉਹਨਾਂ ਦਾ ਕੰਮ ਉੱਥੇ ਹੋ ਜਾਏਗਾ। ਇਸ ਤੋਂ ਵੱਡੀ ਕਿਹੜੀ ਗੱਲ ਹੈ? ਪੂਰੇ ਹਿੰਦੁਸਤਾਨ 'ਚ ਮੇਰੇ ਹਿਸਾਬ ਨਾਲ ਇੱਦਾਂ ਦੇ ਜਿਹੜੇ ਉਪਰਾਲੇ ਨਹੀਂ ਕੀਤੇ ਗਏ, ਤੇ ਅਸੀਂ ਸਾਨੂੰ ਬਹੁਤ ਫਖਰ ਹੈ, ਸਾਨੂੰ ਬਹੁਤ ਮਾਣ ਹੈ ਸਾਡੀ ਮਾਨ ਸਰਕਾਰ ਤੇ।
ਪਾਰਟੀ ਵੱਲੋਂ।
ਮੈਂ ਇੱਥੇ ਤੁਹਾਡੇ ਮਾਧਿਅਮ ਥਾਣੀ ਇਹ ਦੱਸਣਾ ਚਾਹੁੰਦਾ ਕਿ ਸਾਡੀ ਸਰਕਾਰ ਜਦੋਂ ਭਗਵੰਤ ਮਾਨ ਜੀ ਮੁੱਖ ਮੰਤਰੀ ਬਣੇ ਸੀ ਤੇ ਉਹਨਾਂ ਨੇ ਲੋਕਾਂ ਨੇ ਬਹੁਤ ਸਾਰੇ ਵਾਅਦੇ ਕੀਤੇ ਸਨ, ਜਿਹਦੇ ਵਿੱਚੋਂ ਇਹ ਵੀ ਵਾਅਦਾ ਸੀ ਕਿ ਸਾਡੇ ਬਜ਼ੁਰਗ, ਛੋਟੇ ਬੱਚੇ, ਭੈਣ ਭਰਾ ਜਿਹੜੇ ਕਚਹਿਰੀਆਂ 'ਚ ਜਾ ਕੇ ਰੁਲਦੇ ਨੇ, ਕੰਮ ਨਹੀਂ ਹੁੰਦੇ, ਉਹਨਾਂ ਲਈ ਜਿਹੜੀ ਸਾਡੀ ਸਰਕਾਰ ਬਣੇਗੀ ਤਾਂ ਉਹ ਸਰਕਾਰ ਤੁਹਾਡੇ ਦੁਆਰ ਆਏਗੀ। ਅੱਜ ਉਹ ਦਿਨ ਆਇਆ ਕਿ ਲੋਕਾਂ ਦੀ ਸਰਕਾਰ ਲੋਕਾਂ ਦੇ ਦੁਆਰ ਔਰ ਲੋਕਾਂ ਕੋਲ ਜਾ ਕੇ ਅਸੀਂ ਇਹ ਸਾਰੇ ਕੰਮ ਕਰ ਰਹੇ ਹਾਂ। ਠੀਕ ਹੈ, ਜੇ ਕਿਧਰੇ ਕੋਈ ਊਣਤਾਈਆਂ ਹੋਣਗੀਆਂ, ਆਉਂਦੇ ਦਿਨਾਂ ਦੇ ਵਿੱਚ ਸਾਰੀਆਂ ਊਣਤਾਈਆਂ ਉਹ ਵੀ ਠੀਕ ਹੋ ਜਾਣਗੀਆਂ। ਅਸੀਂ thanks ਕਰਦੇ ਹਾਂ ਪੰਜਾਬ ਸਰਕਾਰ ਦਾ, ਭਗਵੰਤ ਮਾਨ ਜੀ ਦਾ, ਕਿ ਉਹਨਾਂ ਨੇ ਆਪਣੇ ਵਾਅਦੇ ਨੂੰ ਪੂਰਾ ਕੀਤਾ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੁਆਰਾ ਲੋਕਾਂ ਨੂੰ ਡੋਰ ਸਟੈਪ ਦੇ ਉੱਤੇ ਤਰਤਾਲੀ ਸੇਵਾਵਾਂ ਜਿਹੜੀਆਂ ਮੁਹੱਈਆ ਕਰਵਾਈਆਂ ਗਈਆਂ ਨੇ?
ਜੋ ਇਹ ਮਾਨ ਸਾਹਿਬ ਵੱਲੋਂ ਉਪਰਾਲਾ ਕੀਤਾ ਗਿਆ, ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਬੜੇ ਹੀ ਜਿੰਨੇ ਵੀ ਇੱਥੇ ਪਬਲਿਕ ਸੀਗੀ, ਉਹ ਸਿਸਟਮ ਸੀਗਾ, ਉਹਦੇ ਵਿੱਚ ਮੈਂ ਜਦੋਂ ਦੇਖ ਕੇ ਹੈਰਾਨ ਹੀ ਰਹਿ ਗਿਆ, ਕਿੰਨੇ ਲੋਕਾਂ ਦੇ ਕੰਮ ਹੋਣ ਵਾਲੇ ਪਏ ਸੀ, ਲਾਈਨਾਂ ਲੱਗ ਗਈਆਂ ਉੱਥੇ। ਅਜੇ ਕੋਈ ਇੰਨਾ ਪ੍ਰਚਾਰ ਨਹੀਂ ਹੋਇਆ ਇਸ ਚੀਜ਼ ਦਾ। ਜੇ ਬਾਈ ਚਾਂਸ ਉੱਥੇ ਪ੍ਰਚਾਰ ਹੁੰਦਾ ਪ੍ਰੋਪਰ ਤਰੀਕੇ ਨਾਲ ਪੂਰੇ ਇਲਾਕੇ ਦੇ ਵਿੱਚ। ਹੁਣ ਗਾਂਹ ਜਿਹੜੇ ਨਵੇਂ ਕੈਂਪ ਲੱਗਣੇ ਨੇ, ਉਹਦੇ ਵਿੱਚ ਮੈਂ ਡਾਕਟਰ ਸਾਹਿਬ ਨਿੱਜਰ ਸਾਹਿਬ ਨੂੰ ਵੀ, ਆਪਣੇ ਐਮ ਐਲ ਏ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ, ਆਪਣੇ ਜਿਹੜੇ ਵੀ ਸਾਡੇ ਬਲਾਕ ਪ੍ਰਧਾਨ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਤਕਰੀਬਨ ਤਕਰੀਬਨ ਇਲਾਕਿਆਂ ਦੇ ਵਿੱਚ ਆਪਣੇ ਜਿਹੜੀ ਵੀ ਡੇਟ ਨੂੰ ਇਹ ਕੈਂਪ ਲੱਗਣੇ ਨੇ, ਉਹਨਾਂ ਦੀਆਂ ਅਨਾਉਂਸਮੈਂਟਾਂ ਦੋ ਚਾਰ ਪੰਜ ਦਿਨ ਪਹਿਲਾਂ ਹੀ ਕਰਾਉਣੀਆਂ ਸ਼ੁਰੂ ਕਰਨ, ਜਿਹਦੇ ਨਾਲ ਲੋਕ ਵੱਧ ਤੋਂ ਵੱਧ ਇਸ ਸੁਵਿਧਾਵਾਂ ਦਾ ਲਾਭ ਲੈ ਲਾਹਾ ਲੈ ਸਕਣ। ਦੂਸਰੀ ਜਿਹੜੀ ਗੱਲ ਰਹੀ ਆ, ਲੋਕਾਂ ਦੀ ਬੜੀ ਵੱਡੀ ਖੱਜਲ ਖਰਾਬੀ ਜਿਹੜੀ ਹੈ, ਇਹ ਮਾਨ ਸਰਕਾਰ ਨੇ ਖਤਮ ਕਰ ਦਿੱਤੀ ਆ। ਇਹ ਇੱਕ ਤੋਂ ਲੈ ਕੇ ਤਕਰੀਬਨ, ਮੈਂ ਕੱਲ੍ਹ ਬੋਰਡ ਪੜ੍ਹ ਰਿਹਾ ਸੀਗਾ, ਬਤਾਲੀ ਕੇ ਚੁਤਾਲੀ ਤਰ੍ਹਾਂ ਦੀਆਂ ਮਤਲਬ ਇਹ ਫੈਸਿਲਿਟੀਆਂ ਨੇ, ਜਨਮ ਸਰਟੀਫਿਕੇਟ, ਕੋਈ ਕਰੈਕਸ਼ਨਾਂ ਹੋਣ ਵਾਲੀਆਂ ਨੇ ਲੋਕਾਂ ਦੀਆਂ, ਕੋਈ ਬੱਚਿਆਂ ਦੇ ਸਰਟੀਫਿਕੇਟਾਂ ਦੇ ਵਿੱਚ ਕੋਈ ਕਰੈਕਸ਼ਨ ਹੋਣ ਵਾਲੀ ਆ। ਕੱਲ੍ਹ ਮੈਂ ਦੇਖਿਆ ਲਾਈਨਾਂ ਲੱਗ ਗਈਆਂ ਤੇ ਜੋ ਵੀ ਇਹ ਮਾਨ ਸਾਹਿਬ ਦਾ ਉਪਰਾਲਾ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਪਿਛਲੀਆਂ ਸਰਕਾਰਾਂ ਨੇ ਇਹੋ ਜਿਹੀਆਂ ਕੰਮਾਂ ਵੱਲ ਕਦੀ ਧਿਆਨ ਨਹੀਂ ਦਿੱਤਾ, ਧਿਆਨ ਦੇਣ ਦੀ ਤੇ ਬੜੀ ਦੂਰ ਦੀ ਗੱਲ ਆ, ਸੋਚਿਆ ਤੱਕ ਨਹੀਂ। ਮੈਂ ਸਾਰੇ ਜਿੰਨੇ ਵੀ ਇੱਥੇ ਮੇਰੇ ਵਲੰਟੀਅਰ ਵੀਰ ਬੈਠੇ ਨੇ, ਉਹਨਾਂ ਦਾ ਵੀ ਧੰਨਵਾਦ ਜਿਹੜੀ ਲੋਕਾਂ ਦੀ ਸੇਵਾ ਕਰ ਰਹੇ ਨੇ। ਜਿੰਨੇ ਹੀ ਸਰਕਾਰੀ ਆਫੀਸਰ ਨਾਲ ਦਰਜਾ ਬਦਰਜਾ ਜਿੰਨੇ ਵੀ ਮੈਂਬਰ ਆਏ ਨੇ, ਮੈਂ ਸਾਰਿਆਂ ਨੂੰ ਕਹਿਣਾ ਇਸੇ ਤਰ੍ਹਾਂ ਤਗੜੇ ਹੋ ਕੇ ਸੰਗਤ ਦੀ ਸੇਵਾ ਕਰੀਏ, ਇਲਾਕੇ ਦੀ ਸੇਵਾ ਕਰੀਏ, ਤਾਂ ਜੋ ਇਹ ਪਾਰਟੀ ਜੋ ਕਹਿ ਕੇ ਆਈ ਸੀ, ਜੋ ਕਰ ਰਹੀ ਆ, ਇਹ ਲੋਕਾਂ ਦੇ ਭਲੇ ਵਾਸਤੇ ਕਹਿ ਕੇ ਆ ਰਹੀ ਆਈ ਸੀ, ਇਹ ਲੋਕਾਂ ਦਾ ਭਲਾ ਹੀ ਕਰ ਰਹੀ ਹੈ। ਇਸ ਕਰਕੇ ਮੈਂ ਮਾਨ ਸਾਹਿਬ ਨੂੰ ਇਸ ਕੰਮ ਦੀ, ਡਾਕਟਰ ਨਿੱਝਰ ਸਾਹਿਬ ਨੂੰ, ਐਮ ਐਲ ਏ ਨੇ ਸਾਡੇ, ਉਹਨਾਂ ਨੂੰ ਬਹੁਤ ਵਧਾਈ ਦਿੰਦਾ ਵੀ ਡਾਕਟਰ ਸਾਹਿਬ ਤੇ ਮੁੱਖ ਮੰਤਰੀ ਸਾਹਿਬ, ਸਾਡੀ ਸਾਰੀ ਮਾਨ ਸਰਕਾਰ, ਜਿੰਨੇ ਵੀ ਮੈਂਬਰ ਨੇ, ਬਹੁਤ ਹੀ ਸੋਹਣੇ ਸੁਚੱਜੇ ਢੰਗ ਦੇ ਨਾਲ ਕੰਮ ਕਰ ਰਹੇ ਨੇ। ਸਾਰਿਆਂ ਦਾ ਧੰਨਵਾਦ।
ਅਸੀਂ ਅੱਜ ਸਾਰੇ ਆਮ ਆਦਮੀ ਇਕੱਠੇ ਹੋਏ ਹਾਂ। ਸਾਡਾ ਸਾਰਿਆਂ ਦਾ ਮਕਸਦ ਹੈ ਕਿ ਜਿਹੜਾ ਪੰਜਾਬ ਦਾ ਆਮ ਆਦਮੀ ਹੈ, ਉਹ ਸੁਖੀ ਰਵੇ, ਸੰਪੰਨ ਰਵੇ। ਜਿਹੜੇ ਕਈ ਸਾਲਾਂ ਤੋਂ ਮਸਲੇ ਰੁਕੇ ਹੋਏ ਸੀ, ਅੱਜ ਉਹ ਮਸਲੇ ਹੱਲ ਹੋ ਰਹੇ ਨੇ। ਪੂਰੇ ਪੰਜਾਬ ਨੂੰ ਤੁਹਾਡੇ ਦੁਆਰਾ, ਤੁਹਾਡੇ ਚੈਨਲ ਦੁਆਰਾ ਸਾਰੇ ਪੰਜਾਬ ਵਾਸੀਆਂ ਨੂੰ ਵਧਾਈ ਕਿ ਜਿਸ ਤਰ੍ਹਾਂ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸੀਐਮ ਸਾਹਿਬ ਨੇ ਐਨਓਸੀਆਂ ਦਾ ਮਸਲਾ ਹੱਲ ਕੀਤਾ। ਹੁਣ ਕੋਈ ਵੀ ਰਜਿਸਟਰੀ ਕਰਾਉਣ ਲਈ, ਪ੍ਰਾਪਰਟੀ ਖਰੀਦ ਫਰੋਖਤ ਲਈ ਐਨਓਸੀ ਦੀ ਲੋੜ ਨਹੀਂ ਪਏਗੀ। ਉਹ ਐਨਓਸੀ ਦੇ ਨਾਲ ਸਿਰਫ ਪ੍ਰਾਪਰਟੀ ਡੀਲਰਾਂ ਦਾ ਬਿਜ਼ਨਸ ਨਹੀਂ ਵੱਧਦਾ ਜੀ, ਸੈਨੀਟਰੀ ਵਾਲਾ ਹੋ ਗਿਆ, ਫਰਨੀਚਰ ਵਾਲਾ ਹੋ ਗਿਆ, ਰੇਤਾ ਵਾਲੇ ਹੋ ਗਏ, ਉਹ ਪੂਰੇ ਪੰਜਾਬ ਦੇ ਵਿੱਚ ਕਾਰੋਬਾਰ ਚਰਮ ਤੇ ਆ ਜਾਏਗਾ, ਪੂਰਾ ਕਾਰੋਬਾਰ ਵਧੇ ਤੇ ਪੂਰੇ ਪੰਜਾਬ ਵਾਸੀਆਂ ਨੂੰ ਉਹਦੀ ਵਧਾਈ ਹੈ। ਮੈਂ ਤੁਹਾਡੇ ਦੁਆਰਾ ਇਹੋ ਹੀ ਕਹਿਣਾ ਚਾਹਾਂਗਾ, ਤੁਹਾਨੂੰ ਵੀ ਤੇ ਮੇਰੀ ਸਾਰੀ ਜਿਹੜੀ ਆਵਾਮ ਜਿਹੜੀ ਸੁਣ ਰਹੀ ਹੈ ਤੁਹਾਡੇ ਚੈਨਲ ਦੁਆਰਾ, ਕਿ ਮੇਰੀ ਹੋਸ਼ ਦੇ ਵਿੱਚ ਤੇ ਮੇਰੀ ਜਿਹੜੀ ਪਹਿਲੀ ਮੈਂ ਕਿਤਾਬਾਂ ਪੜ੍ਹੀਆਂ, ਸੁਣੀਆਂ ਸੁਣਾਈਆਂ, ਇਹ ਪਹਿਲੀ ਵਾਰੀ ਇੱਕ ਐਗਜ਼ਾਮਪਲ ਸੈੱਟ ਕੀਤਾ ਸਾਡੇ ਹਰਮਨ ਪਿਆਰੇ ਸੀਐਮ ਸਾਹਿਬ ਨੇ। ਤੇ ਅੱਜ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਸਰਕਾਰ ਦੇ ਜਿਹੜੇ ਅਫਸਰ ਨੇ, ਉਹ ਪਬਲਿਕ ਦੇ ਵਿੱਚ ਖੁਦ ਪਹੁੰਚੇ ਨੇ ਸਰਕਾਰੀ ਸੇਵਾਵਾਂ ਲੈ ਕੇ। ਅਸੀਂ ਤਰਤਾਲੀ ਤਰ੍ਹਾਂ ਦੀ ਜਿਹੜੀ ਸੇਵਾਵਾਂ ਹੈ, ਮੌਕੇ ਤੇ ਹੱਲ ਕਰ ਰਹੇ ਹਾਂ, ਚਾਹੇ ਉਹ ਬਰਥ ਸਰਟੀਫਿਕੇਟ ਹੋਵੇ, ਚਾਹੇ ਉਹ ਮ੍ਰਿਤੂ ਸਰਟੀਫਿਕੇਟ ਹੋਵੇ, ਚਾਹੇ ਉਹ ਪੈਨਸ਼ਨ ਹੋਵੇ, ਚਾਹੇ ਉਹ ਵਾਟਰ ਸਪਲਾਈ ਦਾ ਸਰਟੀਫਿਕੇਟ ਹੋਵੇ, ਕਿਸੇ ਤਰਤਾਲੀ ਤਰ੍ਹਾਂ ਦੀ ਸਰਵਿਸਿਜ਼ ਅਸੀਂ ਮੌਕੇ ਤੇ ਕਰ ਰਹੇ ਹਾਂ। ਸਾਡੇ ਸਰਕਾਰ ਦਾ ਪੂਰਾ ਅਮਲਾ ਇੱਥੇ ਹੈ ਜੀ, ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਕਾਊਂਟਰ ਲੱਗੇ ਨੇ ਤੇ ਤੁਸੀਂ ਦੇਖ ਰਹੇ ਹੋ ਕਿੰਨੇ ਹੁੰਮ ਹੁਮਾ ਕੇ ਸਾਡੀ ਪਿਆਰੀ ਜਨਤਾ ਪਹੁੰਚੀ ਹੈ। ਤੇ ਸਵੇਰ ਦੇ ਇੱਥੋਂ ਐਸੇ ਜਿਹੜੇ ਸਾਡੇ ਆਪਾਂ ਸਾਊਥ ਹਲਕੇ ਦੇ ਵਿੱਚ ਐਸੇ ਖਲੋਤੇ ਹਾਂ ਜੀ, ਅੰਮ੍ਰਿਤਸਰ ਸਾਊਥ ਦੇ ਵਿੱਚ, ਅੱਜ ਇੱਥੇ ਅੰਮ੍ਰਿਤਸਰ ਸਾਊਥ ਦੇ ਵਿੱਚ ਹੀ ਆਪਾਂ ਹਜ਼ਾਰ ਤੋਂ ਵੱਧ ਆਪਾਂ ਜਿਹੜਾ ਪਬਲਿਕ ਹੈ, ਹਜ਼ਾਰ ਤੋਂ ਵੱਧ ਲੋਕਾਂ ਦੇ ਮਸਲੇ ਹੱਲ ਕਰਤੇ ਆ ਜੀ। ਅੱਜ ਪਹਿਲਾ ਦਿਨ ਹੈ ਤੇ ਹਜੇ ਆਪਾਂ ਲਗਾਤਾਰ ਆਪਾਂ ਇੱਕ ਡੇਢ ਮਹੀਨਾ ਹੈ ਸਾਡਾ ਜਿਹੜਾ ਕੈਂਪ ਹੈ ਚੱਲਣਾ ਤੇ ਡੇਲੀ ਆਪਾਂ ਪੰਜਾਬ ਦੀ ਸੇਵਾ ਦੇ ਵਿੱਚ ਇਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ।